ਅਵਾਰਾ ਪਸ਼ੂਆਂ ਦੇ ਪੱਕੇ ਹੱਲ ਲਈ ਚੱਲ ਰਹੀ ਭੁੱਖ ਹੜਤਾਲ ਅੱਜ ਦੂਜੇ ਦਿਨ ਵੀ ਜਾਰੀ। ਸ਼ਹਿਰ ਦੇ ਨੌਜਵਾਨਾਂ ਵੱਲੋਂ ਇਕੱਠੇ ਹੋ ਕੇ ਅੱਜ ਸ਼ਾਮ ਛੇ ਵਜੇ ਕੱਢਿਆ ਜਾਵੇਗਾ ਕੈਂਡਲ ਮਾਰਚ। ਅਵਾਰਾ ਪਸ਼ੂਆਂ ਦਾ ਹੱਲ ਕਰਵਾਉਣ ਦੇ ਚਾਹਵਾਨ ਇਸ ਕੈਂਡਲ ਮਾਰਚ ਵਿੱਚ ਜ਼ਰੂਰ ਪਹੁੰਚਣ। ਸੁਣੋ ਪੂਰੀ ਗੱਲਬਾਤ ਵੀਡੀਓ ਵਿੱਚ।
ਅੱਜ ਸਾਡੀ ਇਸ ਭੁੱਖ ਹੜਤਾਲ ਦਾ ਦੂਸਰਾ ਦਿਨ ਹੈ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਤੁਹਾਡਾ ਜੋ YouTube media ਤੇ ਪ੍ਰਿੰਟ ਮੀਡੀਆ ਦਾ, ਜਿਨ੍ਹਾਂ ਨੇ ਸਾਡੀਆਂ ਖਬਰਾਂ ਨੂੰ ਬਹੁਤ ਮਹੱਤਵਪੂਰਨ ਸਥਾਨ ਦਿੱਤਾ ਤੇ ਸਾਡੇ ਇਸ ਸਾਡੀ ਆਉਣ ਵਾਲੀ ਜਵਾਨੀ ਨੂੰ, ਸਾਡੀਆਂ ਅਗਲੀਆਂ ਪੀੜ੍ਹੀਆਂ ਨੂੰ ਬਚਾਉਣ ਵਾਸਤੇ ਜਿਹੜੀ ਅਸੀਂ ਇਹ ਲੜਾਈ ਲੜ ਰਹੇ ਹਾਂ, ਉਸ ਦੇ ਵਿੱਚ ਤੁਸੀਂ ਆਪਣਾ ਯੋਗਦਾਨ ਇਸ ਰੂਪ ਦੇ ਵਿੱਚ ਪਾਇਆ ਕਿ ਅੱਜ ਖਬਰਾਂ ਜਿਹੜੀਆਂ ਸਾਡੀਆਂ ਦੇਸ਼ ਪ੍ਰਦੇਸ਼ ਦੇ ਵਿੱਚ ਘੁੰਮ ਰਹੀਆਂ ਨੇ, ਦੋ ਦੋ ਲੱਖ ਬੰਦਾ YouTube ਤੇ ਦੇਖ ਰਿਹਾ, ਬਹੁਤ ਵੱਡੀ ਗੱਲ ਹੈ। ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੱਥੋਂ ਤੱਕ ਇਸ ਮਸਲੇ ਦੇ ਉੱਤੇ ਅੱਗੇ ਲੜਾਈ ਦਾ ਸੰਬੰਧ ਆ, ਇਹ ਅੱਜ ਸਾਰੀਆਂ ਜਥੇਬੰਦੀਆਂ ਇੱਥੇ ਆ ਰਹੀਆਂ ਨੇ, ਕਿਸਾਨ ਯੂਨੀਅਨਾਂ ਸਾਰੀਆਂ ਸਾਰੀਆਂ ਜਨਤਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਪੈਨਸ਼ਨ ਯੂਨੀਅਨ, ਵਪਾਰ ਮੰਡਲ ਜਿੰਨੇ ਵੀ ਹੈਗੇ ਆ, ਉਹ ਸਾਰਿਆਂ ਨੂੰ ਅਸੀਂ ਸੱਦਾ ਦਿੱਤਾ ਹੈ। ਅਸੀਂ ਅੱਜ ਇਹਦੀ ਪਹਿਲੀ ਜਿਹੜੀ ਹਰ ਰੋਜ਼ ਇੱਕ ਐਕਸ਼ਨ ਆ ਜਿਹੜਾ ਇਦਾਂ ਦਾ ਕਰਨਾ ਹੈ, ਉਸ ਐਕਸ਼ਨ ਦੀ ਕੜੀ ਵਜੋਂ ਅੱਜ ਸ਼ਾਮ ਨੂੰ ਛੇ ਵਜੇ ਜਿਹੜਾ ਕੈਂਡਲ ਮਾਰਚ ਆ ਉਹ ਸ਼ਹਿਰ ਦੇ ਵਿੱਚ ਕੀਤਾ ਜਾਊਗਾ। ਉਸ ਕੈਂਡਲ ਮਾਰਚ ਦੇ ਜ਼ਰੀਏ ਅਸੀਂ ਲੋਕਾਂ ਨੂੰ ਇਹ ਸੁਨੇਹਾ ਦੇਣਾ ਹੈ ਕਿ ਕੱਲ ਨੂੰ ਅਸੀਂ ਇੱਕ ਮੁਜ਼ਾਹਰਾ ਵੀ ਕਰਨਾਗਾ। ਤਾਂ ਉਸ ਤੋਂ ਬਾਅਦ ਜਿਹੜਾ ਇਹ ਸਟੈਪ ਬਾਈ ਸਟੈਪ ਜਿਹੜਾ ਸੰਘਰਸ਼ ਆ ਉਹ ਅੱਗੇ ਵਧਦਾ ਰਹੂਗਾ।
ਲਈ ਇਹ ਕਹਿਣਾ ਚਾਹਾਂਗੇ ਵੀ ਸਾਨੂੰ ਜਿੱਡਾ ਵੀ ਸੰਘਰਸ਼ ਇਹ ਵੱਡਾ ਲੜਨਾ ਪਿਆ ਤਾਂ ਓਡਾ ਵੱਡਾ ਲੜਾਂਗੇ। ਅਸੀਂ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦੇ ਨਾਲ ਖੜਾਂਗੇ। ਸਾਨੂੰ ਰਾਤ ਹੀ ਸੁਨੇਹਾ ਲੱਗਿਆ ਤੇ ਸਾਡੇ ਪ੍ਰਧਾਨ ਨੇ ਲਾਇਆ ਤੇ ਮੱਖਣ ਸਿੰਘ ਨੇ, ਤੇ ਅਸੀਂ ਉਸੇ ਟਾਈਮ ਹੀ ਪਹੁੰਚੇ ਹਾਂ। ਜੋ ਸਾਡੀ ਹਾਜ਼ਰੀ ਲੱਗੂ, ਅਸੀਂ ਪੂਰੀ ਸਿਰ ਧਰਤੀ ਨਾਲ ਨਿਭਾਵਾਂਗੇ।
ਜਿਹੜੇ ਦੋ ਨੌਜਵਾਨਾਂ ਨੇ ਜਿਹੜੀ ਹਿੰਮਤ ਕੀਤੀ ਆ, ਜਿਹੜਾ ਭੁੱਖ ਹੜਤਾਲ ਤੇ ਬੈਠੇ ਆ, ਤੇ ਅਸੀਂ ਜਿਹੜੇ ਸਾਰੇ ਸ਼ਹਿਰ ਵਾਸੀ ਆ ਉਹਨਾਂ ਨੂੰ ਅਪੀਲ ਵੀ ਕਰਦੇ ਆ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤੁਸੀਂ ਸਾਰੇ ਇਹਨਾਂ ਨੌਜਵਾਨਾਂ ਨਾਲ ਆਓ, ਕਿਉਂਕਿ ਜਿਹੜੇ ਅਵਾਰਾ ਪਸ਼ੂਆਂ ਦਾ ਮੁੱਦਾ ਉਹ ਇੱਕ ਦੋਨਾਂ ਨੌਜਵਾਨਾਂ ਦਾ ਨਹੀਂ ਹੈਗਾ, ਇਹ ਅਸਲ ਵਿੱਚ ਤਾਂ ਪੰਜਾਬ ਲੈਵਲ ਦਾ ਹੀ ਆ। ਪਰ ਚਲੋ ਆਪਾਂ ਪੰਜਾਬ ਹੋ ਜੇ ਤਾਂ ਬੜਾ ਵਧੀਆ ਗੱਲ ਆ, ਆਪਾਂ ਘੱਟੋ ਘੱਟ ਆਪਣੇ ਸਰਦੂਲਗੜ੍ਹ ਇਲਾਕੇ ਨੂੰ ਤਾਂ ਬਚਾ ਸਕੀਏ। ਉਸ ਵਾਸਤੇ ਅਸੀਂ ਇਸ ਸੰਘਰਸ਼ ਦੇ ਵਿੱਚ ਸਾਰੇ ਸਹਿਯੋਗ ਕਰ ਰਹੇ ਹਾਂ। ਤੇ ਮੈਂ ਸਾਰੇ ਬੰਦਿਆਂ ਨੂੰ ਜਿੰਨੇ ਵੀ ਪਹਿਲਾਂ ਮੰਡੀ 'ਚ ਇਕੱਠੇ ਹੋਏ ਸੀ ਉਹਨਾਂ ਦਾ ਵੀ ਅਸੀਂ ਸਾਥ ਦਿੱਤਾ ਸੀ ਸਾਰਿਆਂ ਦਾ, ਤੇ ਅਸੀਂ ਹੁਣ ਇਹੀ ਚਾਹੁੰਦੇ ਹਾਂ ਵੀ ਉਹ ਸਾਰੇ ਸੱਜਣ ਮਿੱਤਰ ਆ ਜਿਹੜੇ ਉਹ ਆ ਕੇ ਸੰਘਰਸ਼ 'ਚ ਸਾਥ ਦੇਣ। ਤੇ ਨਾਲ ਹੀ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ, ਸ਼ਾਮ ਨੂੰ ਛੇ ਵਜੇ ਜਿਹੜਾ ਉਹ ਕੈਂਡਲ ਮਾਰਚ ਕੱਢਿਆ ਜਾਊਗਾ ਇੱਥੋਂ ਘੱਗਰ ਪੁਲ ਤੋਂ ਲੈ ਕੇ ਡੀਐਸਪੀ ਦਫ਼ਤਰ, ਰੋੜਕੀ ਚੌਂਕ ਤੇ ਹਸਪਤਾਲ ਰੋਡ, ਤੇ ਉਹਨਾਂ ਨੂੰ ਵੱਧ ਤੋਂ ਵੱਧ ਅਸੀਂ ਅਪੀਲ ਕਰਦੇ ਹਾਂ ਵੀ ਸਾਰੇ ਜਿਹੜੇ ਉਹ ਇੱਥੇ ਆ ਕੇ ਪਹੁੰਚਣ ਤੇ ਇਸ ਮਸਲੇ ਦਾ ਹੱਲ ਕਰਨ।
ਇਹ ਕਿਹਾ ਜਾਂਦਾ ਹੈ ਕਿ ਜਿਹੜੇ ਲੋਕ ਹੈ, ਇਹ ਲੋਕ ਰੌਲਾ ਪਾਉਂਦੇ। ਸਾਡੇ ਸਰਦੂਲਗੜ੍ਹ ਦੀ ਜਦੋਂ ਮੁਰੱਬੇਬੰਦੀ ਹੋਈ ਸੀ ਤਾਂ ਪੰਚਾਇਤੀ ਜ਼ਮੀਨ ਹਰੇਕ ਦੇ ਖਾਤੇ ਵਿੱਚੋਂ ਕੱਟੀ ਗਈ ਹੈ ਜਿਹੜੇ ਜ਼ਮੀਨੀ ਮਾਲਕ ਸੀ। ਔਰ ਸਾਡੀ ਇੱਕ ਸੌ ਬਿਆਲੀ ਕਨਾਲਾਂ ਇਸ ਜਿੱਥੇ ਅਸੀਂ ਬੈਠੇ ਹਾਂ, ਇਹ ਚੜ੍ਹਦੇ ਵਾਲੇ ਪਾਸੇ ਇਸ ਅਠਾਰਾਂ ਕਿੱਲੇ ਜ਼ਮੀਨ ਆ ਜਿਹੜੀ ਇਸ ਗਊਸ਼ਾਲਾ ਕੋਲੇ ਹੈ। ਔਰ ਪਸ਼ੂ ਕਿੰਨੇ ਕਹੇ ਜਾ ਕੇ ਤੁਸੀਂ ਦੇਖ ਸਕਦੇ ਹੋ।
ਔਰ ਵਾਰ-ਵਾਰ ਬੇਨਤੀ ਭਾਈਚਾਰਕ ਤੌਰ ਤੇ ਕਰਦੇ ਉੱਤੇ ਵੀ ਅਸੀਂ ਚਾਹੁੰਦੇ ਸੀ ਕਿ ਇਹਦੇ ਵਿੱਚੋਂ ਘੱਟੋ ਘੱਟ ਅੱਧਾ ਹਿੱਸਾ ਦਿੱਤਾ ਜਾਵੇ ਤੇ ਜਿਹੜਾ ਇਹਨਾਂ ਢੱਠਿਆਂ ਦੀ ਇੱਥੇ ਸਾਂਭ ਸੰਭਾਲ ਓਨਾ ਚਿਰ ਕੀਤੀ ਜਾ ਸਕੇ। ਵੈਸੇ ਇਹ ਟੈਂਪਰੇਰੀ ਹੱਲ ਹੈ, ਇਹਨੂੰ ਪੱਕਾ ਹੱਲ ਨਹੀਂ ਅਸੀਂ ਸਮਝਦੇ, ਪਰ ਫਿਰ ਵੀ ਲੋਕਾਂ ਦੀ ਇੱਛਾ ਹੈ, ਲੋਕ ਧਾਰਮਿਕ ਜਜ਼ਬਾਤ ਰੱਖਦੇ, ਅਸੀਂ ਉਹਨਾਂ ਦੀ ਕਦਰ ਕਰਦੇ ਹਾਂ ਕਿ ਇੱਥੇ ਅੱਧੀ ਜ਼ਮੀਨ ਆ ਜਿਹੜੀ ਉਹਨਾਂ ਵਾਸਤੇ ਦਿੱਤੀ ਜਾਵੇ ਔਰ ਸਾਂਭ ਸੰਭਾਲ ਵੀ ਲੋਕ ਕਰ ਲੈਣਗੇ। ਕਿਸਾਨੀ ਪਹਿਲਾਂ ਵੀ ਤੂੜੀ ਹਰਾ ਚਾਰਾ ਦਿੰਦੀ ਹੈ ਔਰ ਫੇਰ ਵੀ ਦੇਊਗੀ।
ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਇੱਕ ਤਾਂ ਜਿਹੜਾ ਸੰਘਰਸ਼ ਚੱਲ ਰਿਹਾ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ, ਜਿੱਥੋਂ ਤੱਕ ਇਹ ਵੀਡੀਓ ਜਾਂਦੀ ਹੈ, ਜਿੱਥੇ ਮੈਸੇਜ ਜਾਂਦੇ ਆ, ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਅਸੀਂ ਵੀ ਉਹ ਇਹ ਜੋ ਸੰਘਰਸ਼ ਚੱਲ ਰਿਹਾ ਇਹਦੇ ਹਮਾਇਤ 'ਚ ਆਪੋ ਆਪਣੇ ਤੌਰ ਤੇ ਉੱਥੇ ਕੋਈ ਨਾ ਕੋਈ ਛੋਟੇ ਮੋਟੇ ਐਕਸ਼ਨ ਜਥੇਬੰਦ ਕਰਨ, ਤਾਂ ਜੋ ਕਿ ਜਿਹੜੀ ਲਹਿਰ ਹੈ ਇਹ ਲੋਕ ਲਹਿਰ ਬਣ ਜੇ ਔਰ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਜਿਹੜੀਆਂ ਜਾਨਾਂ ਜਾ ਰਹੀਆਂ, ਹੁਣ ਜੇਕਰ ਕੀਤਾ ਪੰਜਾਬ ਦਾ, ਬਾਕੀ ਅਸੀਂ ਰਾਜਸਥਾਨ ਬੰਨੀ ਗਏ ਆ, ਇਹ ਸਮੱਸਿਆਵਾਂ ਸਾਰੇ ਦੇਸ਼ 'ਚ ਨੇ। ਇਹਦੇ ਲਈ ਜੇ ਸਾਰੇ ਦੇਸ਼ ਦੇ ਲੋਕ ਹੈ ਜਿਹੜੇ ਉਹਨਾਂ ਤੱਕ ਜਾਂਦੇ, ਉਹਨਾਂ ਨੂੰ ਜਿਹੜੇ ਨੌਜਵਾਨ ਲੜ ਰਹੇ ਆ ਇਹਨਾਂ ਦੀ ਸਪੋਰਟ 'ਚ ਆਪੋ ਆਪਣੇ ਤੌਰ ਤੇ ਐਕਸ਼ਨ ਹੈ ਜਿਹੜੇ ਉਹ ਲਾਮਬੰਦ ਕਰਨੇ ਚਾਹੀਦੇ ਆ, ਤਾਂ ਜੋ ਕਿ ਗੱਲ ਹੈ ਜਿਹੜੀ ਸਰਕਾਰ ਤੱਕ ਪਹੁੰਚ ਸਕੇ ਔਰ ਸਾਰਾ ਸਮੱਸਿਆ ਜਿਹੜਾ ਡੰਗਰਾਂ ਦਾ ਉਹ ਹੱਲ ਹੋ ਸਕੇ।
ਗਊ ਰਕਸ਼ਾ ਦੇ ਨਾਂ ਦੇ ਉੱਤੇ ਲੋਕਾਂ ਦਾ ਨੂੰ ਉਹਨਾਂ ਨੂੰ ਮਤਲਬ ਜਿਹੜਾ ਇਮੋਸ਼ਨਲ ਜਿਹੜਾ ਹੈਗਾ ਵੀ ਉਹ ਉਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ, ਖਾਸ ਕਰਕੇ ਹਿੰਦੂ ਭਾਈਚਾਰੇ ਦੀ। ਔਰ ਇਸ ਨਾਂ ਦੇ ਥੱਲੇ, ਗਊ ਰਕਸ਼ਾ ਦੇ ਨਾਂ ਦੇ ਥੱਲੇ ਬਹੁਤ ਵੱਡਾ ਕਾਰੋਬਾਰ ਚੱਲ ਰਿਹਾ ਹੈ ਜਿਹੜਾ ਕਿ ਕਰੋੜਾਂ ਰੁਪਏ ਦਾ ਹੈ। ਜੇ ਤੁਹਾਨੂੰ ਮੈਂ ਗੱਲ ਦੱਸ ਦਿਆਂ ਕਿ ਸਾਡੇ ਦੇਸ਼ ਜਿਹੜਾ ਕਿ ਪੰਜਵੇਂ ਨੰਬਰ ਤੇ ਅਸੀਂ ਬੀਫ ਬਾਹਰਲੇ ਦੇਸ਼ਾਂ ਨੂੰ ਐਕਸਪੋਰਟ ਕਰਦੇ ਸੀ, ਅੱਜ ਸਾਡਾ ਦੇਸ਼ ਦੂਜੇ ਨੰਬਰ ਤੇ ਹੈ। ਔਰ ਜਿਹੜਾ ਸੱਭਰਵਾਲ ਵਰਗੇ ਜਿਹੜੇ ਹਿੰਦੂ ਆ ਉਹਨਾਂ ਨੇ ਕਾਰਖਾਨੇ ਲਾਏ ਹੋਏ ਨੇਗੇ ਔਰ ਬਹੁਤੇ ਕਾਰਖਾਨੇ ਹਿੰਦੂਆਂ ਦੇ ਨੇ, ਮੁਸਲਮਾਨਾਂ ਨੂੰ ਇਹਦੇ 'ਚ ਮਤਲਬ ਬਦਨਾਮ ਕਰਨ ਵਾਸਤੇ ਰੱਖਿਆ ਜਾਂਦਾ ਹੈ। ਹਾਲਾਂਕਿ ਮੁੱਢ ਤੋਂ ਹੀ ਲੈ ਕੇ ਜਿੱਦੇ ਤੋਂ ਦੇਸ਼ ਬਣਿਆ ਗਊ ਬੀਫ ਚੱਲਦਾ ਹੀ ਰਿਹਾ, ਚੱਲਦਾ ਬਾਹਰ ਨੂੰ, ਸਗੋਂ ਐਕਸਪੋਰਟ ਵੱਧ ਰਹੀ ਹੈ। ਔਰ ਉਹਨਾਂ ਐਕਸਪੋਰਟ ਵਾਲਿਆਂ ਕੋਲੋਂ ਸਾਡੀਆਂ ਰਾਜ ਕਰਦੀਆਂ, ਖਾਸ ਕਰਕੇ ਬੀਜੇਪੀ ਨੇ ਚੰਦਾ ਵੀ ਢਾਈ ਸੌ ਕਰੋੜ ਰੁਪਇਆ ਉਹਨਾਂ ਕੰਪਨੀਆਂ ਤੋਂ ਲਿਆ ਹੈ।
ਮਤਲਬ ਮੈਂ ਇਸ ਗੱਲ ਦੇ ਲਈ ਜਿਹੜੀ ਪ੍ਰਸ਼ਾਸਨ ਹੈ, ਇੱਥੋਂ ਦਾ ਲੋਕਲ ਪ੍ਰਸ਼ਾਸਨ ਹੈ, ਉਹਨੂੰ ਮੈਂ ਫਿੱਟ ਲਾਹਨਤ ਪਾਉਣਾ ਹੈ ਕਿ ਪਿਛਲੇ ਚੌਵੀ ਘੰਟਿਆਂ ਤੋਂ ਲੋਕ ਪਰੇਸ਼ਾਨ ਹੋ ਕੇ ਦੋ ਨੌਜਵਾਨ ਸਾਡੇ ਵੀਰ ਜਿਹੜੇ ਜਗਸੀਰ ਸਿੰਘ ਜੱਗੀ ਜੱਫਾ, ਜਿਹੜੇ ਲੋਕਾਂ ਦੇ ਨੁਮਾਇੰਦੇ ਵੀ ਨੇ, ਮਤਲਬ ਇੱਥੋਂ ਦੇ ਐਮਸੀ ਨੇਗੇ, ਤੇ ਅੰਮ੍ਰਿਤਪਾਲ ਸਿੰਘ ਮੀਰਪੁਰ, ਇਹ ਚੌਵੀ ਘੰਟਿਆਂ ਤੋਂ ਭੁੱਖ ਹੜਤਾਲ ਤੇ ਬੈਠੇ ਆ। ਇੱਥੇ ਹਜ਼ਾਰਾਂ ਬੰਦਾ ਆ ਜਾ ਰਿਹਾ ਹੈ। ਪ੍ਰਸ਼ਾਸਨ ਨੇ ਹਜੇ ਤੱਕ ਇਹਦਾ ਕੋਈ ਨੋਟਿਸ ਨਹੀਂ ਲਿਆ। ਇਹਦਾ ਮਤਲਬ ਪ੍ਰਸ਼ਾਸਨ ਇਹ ਚਾਹੁੰਦਾ ਵੀ ਇਹ ਇਸ ਤੋਂ ਬਾਅਦ ਵੀ ਕੁਝ ਕੀਤਾ ਜਾਵੇ। ਤਾਂ ਅਸੀਂ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਆ, ਅਸੀਂ ਸ਼ਾਂਤਮਈ ਤਰੀਕੇ ਨਾਲ ਇਸ ਲੜਾਈ ਨੂੰ ਜਿੱਤਣ ਤੱਕ, ਅੰਜਾਮ ਤੱਕ ਲੈ ਕੇ ਜਾਵਾਂਗੇ। ਅੱਜ ਸ਼ਾਮ ਨੂੰ ਅਸੀਂ ਕੈਂਡਲ ਮਾਰਚ ਕਰਨਾ ਸ਼ਹਿਰ ਦੇ ਵਿੱਚ, ਕੱਲ੍ਹ ਨੂੰ ਮੁਜ਼ਾਹਰਾ ਕਰਨਾ, ਫਿਰ ਇਦੋਂ ਅੱਗੇ ਅੱਗੇ ਜਿਹੜੇ ਸਾਡੇ ਵਿਚਕਾਰ ਇਹ ਕਿਸਾਨ ਜਥੇਬੰਦੀਆਂ ਦੇ, ਜਨਤਕ ਜਥੇਬੰਦੀਆਂ ਦੇ ਨੁਮਾਇੰਦੇ ਜਾਂ ਜਮਹੂਰੀ ਕਿਸਾਨ ਸਭਾ ਦੇ ਆਗੂ ਸਾਹਿਬਾਨ ਬੈਠੇ ਆ, ਲਾਲ ਚੰਦ ਜੀ ਬੈਠੇ ਆ, ਹੋਰ ਆਗੂ ਬੈਠੇ ਨੇ, ਅਸੀਂ ਇਹਨਾਂ ਦੀ ਸਾਰਿਆਂ ਦੀ ਸਲਾਹ ਨਾਲ ਅੱਗੇ ਤੋਂ ਅੱਗੇ ਜਿਹੜੇ ਐਕਸ਼ਨ ਆ ਉਹ ਉਲੀਕਦੇ ਰਹਾਂਗੇ, ਜਿੰਨਾ ਚਿਰ ਤੱਕ ਇਹ ਲੜਾਈ ਇੱਕ ਬਹੁਤ ਵੱਡੀ ਲੜਾਈ ਬਣ ਜਾਂਦੀ ਹੈ ਤੇ ਅਸੀਂ ਇਹਨੂੰ ਜਿੱਤਣ ਦੇ ਅੰਜਾਮ ਤੱਕ ਇੱਕ ਲੈ ਕੇ ਜਾਵਾਂਗੇ।
ਤੇ ਨਾਲ ਹੀ ਅਸੀਂ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ, ਉਹ ਅੱਗੋਂ ਕਹਿ ਦਿੰਦੇ ਆ ਜੀ ਅੱਜ ਐਤਵਾਰ, ਅੱਜ ਸ਼ਨੀਵਾਰ ਆ। ਜੇ ਪ੍ਰਸ਼ਾਸਨ ਨੇ ਕਰਨਾ ਹੋਵੇ ਤਾਂ ਅੱਧੀ ਰਾਤ ਆ ਕੇ ਵੀ ਜਿਹੜੀ ਇਹ ਗੱਲ ਆ ਉਹ ਸੁਣ ਸਕਦੇ ਇਹਨਾਂ ਦੀ। ਭੁੱਖ ਹੜਤਾਲ ਤੇ ਇਹ ਬੈਠੇ ਆ, ਉਹ ਤਾਂ ਆਪਦੇ ਏਸੀਆਂ 'ਚ ਬੈਠੇ ਆਪਣੀਆਂ ਖਬਰਾਂ ਦੇਖ ਹੀ ਰਹੇ ਨੇ। ਗੱਲ ਕਰਨ ਨੂੰ ਆ ਕੇ ਜਿਹੜਾ ਇਸ ਮਸਲੇ ਤੇ ਆ ਕੇ ਇੱਥੇ ਇਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਆ। ਮਸਲਾ ਕੋਈ ਬਾਹਲਾ ਵੱਡਾ ਨਹੀਂ ਹੈਗਾ, ਇਹ ਅਵਾਰਾ ਪਸ਼ੂਆਂ ਦਾ ਮਸਲਾ। ਇਹ ਨਾਲ ਦੀ ਨਾਲ ਜਦੋਂ ਇੱਥੇ ਸੰਗਤ ਬਹਿ ਕੇ ਇਹਦਾ ਹੱਲ ਹੋ ਜਾਊਗਾ, ਕੋਈ ਵੱਡੀ ਗੱਲ ਨਹੀਂ ਹੈਗੀ। ਅਸੀਂ ਨਾਲ ਹੀ ਮੀਡੀਆ ਨੂੰ ਵੀ ਅਪੀਲ ਕਰਦੇ ਹਾਂ ਤੇ ਜੇ ਉਹ ਵੀ ਇਹਦੇ 'ਚ ਕੋਈ ਸਹਿਯੋਗ ਕਰ ਸਕਦੇ ਆ ਸਮਝੌਤੇ 'ਚ ਜਾਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਆ, ਤੇ ਉਹ ਵੀ ਇਹਦੇ ਵਿੱਚ ਆਪਦਾ ਯੋਗਦਾਨ ਪਾ ਸਕਦੇ ਆ ਤਾਂ ਪਾਓ।
ਤੁਹਾਡੇ ਨਾਲ ਕਿਸੇ ਨੇ ਅਪਰੋਚ ਕੀਤਾ ਜੀ ਇਹਦੇ ਬਾਰੇ, ਪ੍ਰਸ਼ਾਸਨ ਤੋਂ ਕਿਸੇ ਅਧਿਕਾਰੀ ਨੇ ਜਾਂ ਉਹਨਾਂ ਦੇ ਕਿਸੇ ਬੰਦੇ ਨੇ?
ਨਹੀਂ, ਅਧਿਕਾਰੀ ਨੇ ਤਾਂ ਨਹੀਂ ਕਿਸੇ ਨੇ ਅਪਰੋਚ ਕਰੀ। ਸਤਪਾਲ ਵਰਮਾ ਜੀ ਰਾਤ ਇੱਥੇ ਆਏ ਸੀਗੇ, ਉਹ ਇਸ ਜਿਹੜੀ ਗਊਸ਼ਾਲਾ ਦੇ ਸਾਰਾ ਕਰਤਾ ਧਰਤਾ ਵਰਮਾ ਜੀ ਨੇ। ਅਸੀਂ ਵਰਮਾ ਜੀ ਨੂੰ ਵੀ ਇਹੀ ਗੱਲ ਕਹੀ ਸੀ ਵੀ ਤੁਸੀਂ ਜਿਵੇਂ ਤੁਹਾਨੂੰ ਠੀਕ ਲੱਗਦਾ ਜੀ, ਅਸੀਂ ਨਹੀਂ ਚਾਹੁੰਦੇ ਵੀ ਸਾਨੂੰ ਦੇ ਦਿਓ ਗਊਸ਼ਾਲਾ ਦਾ ਪ੍ਰਬੰਧ, ਅਸੀਂ ਨਹੀਂ ਚਾਹੁੰਦੇ। ਅਸੀਂ ਇਹ ਚਾਹੁੰਦੇ ਆ ਵੀ ਤੁਸੀਂ ਪ੍ਰਬੰਧ ਆਪ ਹੀ ਰੱਖ ਲਓ, ਸਾਡੇ ਕੋਲ ਪੰਜ ਦਸ ਬੰਦੇ ਨਾਲ ਲੈ ਕੇ। ਹੁਣ ਖਾਲੀ ਵਾਂਗੂ ਪਈ ਗਊਸ਼ਾਲਾ, ਤੁਸੀਂ ਦੇਖ ਆਓ ਜਾ ਕੇ ਵੀ ਜਿਹੜਾ ਇਹਦਾ ਪ੍ਰਬੰਧ ਆ ਦਸ ਪੰਦਰਾਂ ਬੰਦੇ ਤੁਸੀਂ ਇਹ ਪਾ ਲਓ, ਤੁਸੀਂ ਆਪਦੇ ਹੱਥ 'ਚ ਰੱਖੋ ਤੇ ਗੱਲ ਕਰ, ਅਸੀਂ ਇਹਨੂੰ ਪ੍ਰਬੰਧ ਨੂੰ ਵਧੀਆ ਢੰਗ ਨਾਲ ਜਿਹੜਾ ਚਲਾ ਲਾਂਗੇ। ਅਸੀਂ ਇੱਕ ਪਾਸੇ ਬਾਗਲ ਮਾਰ ਕੇ ਜਿਹੜੇ ਢੱਠੇ ਆ ਉਹਨਾਂ ਨੂੰ ਵੀ ਸਾਂਭ ਲਾਂਗੇ। ਅੱਗੋਂ ਅੱਗੋਂ ਕਹਿੰਦੇ ਸੀ ਵੀ ਤੁਸੀਂ ਇਹ ਮੁੜ ਕੇ ਭੁੱਖੇ ਨਾ ਮਰਨ, ਇਹਦੀ ਅਸੀਂ ਗਰੰਟੀ ਲੈਂਦੇ ਹਾਂ ਸੰਗਤ ਦੀ ਜ਼ਿੰਮੇਵਾਰੀ ਨਾਲ। ਅਸੀਂ ਕੋਈ ਪਸ਼ੂ ਭੁੱਖਾ ਨਹੀਂ ਮਰਨ ਦਿੰਦੇ ਤੇ ਇਦੋਂ ਵਧੀਆ ਢੰਗ ਨਾਲ ਇਹਨਾਂ ਨੂੰ ਚਲਾਵਾਂਗੇ। ਤੇ ਸਾਰਿਆਂ ਨੂੰ ਹੀ ਬੇਨਤੀ ਹੈ ਵੀ ਇਹ ਸਾਰੇ ਨੌਜਵਾਨ ਆ ਜਿਹੜੇ, ਕਿਸੇ ਨੂੰ ਵੀ ਨਾਲ ਲੈ ਕੇ ਤੁਸੀਂ ਇਹਦਾ ਪ੍ਰਬੰਧ ਚਲਵਾਓ ਜੀ।
ਸ਼ਾਮ ਨੂੰ ਜਿਹੜਾ ਕੈਂਡਲ ਮਾਰਚ ਹੈ, ਜਿਹੜੇ ਲੋਕ ਦਿਨੇ ਟਾਈਮ ਨਹੀਂ, ਉਹ ਸ਼ਾਮ ਨੂੰ ਟਾਈਮ ਕੱਢ ਕੇ ਕੈਂਡਲ ਮਾਰਚ ਦੇ ਵਿੱਚ ਸ਼ਾਮ ਨੂੰ ਜ਼ਰੂਰ ਉਹ ਇੱਥੇ ਸ਼ਾਮਲ ਹੋਣ, ਤਾਂ ਜੋ ਕਿ ਜਿਹੜਾ ਸੰਘਰਸ਼ ਨੂੰ ਬਲ ਮਿਲੇ ਔਰ ਨੌਜਵਾਨ ਬੈਠਾ ਜਿਹੜਾ ਇਹਨਾਂ ਨੂੰ ਹੌਸਲਾ ਮਿਲੇ।
ਜੋ ਸੰਘਰਸ਼ ਹੁੰਦੇ ਨੇ ਉਹ ਲੜਦੇ ਲੜਦੇ ਲੋਕ ਉਹ ਹਰਦੇ ਨਹੀਂ ਹੁੰਦੇ, ਜਿੱਤ ਲੈਂਦੇ ਹੁੰਦੇ ਨੇ। ਤੇ ਜਿਉਂ-ਜਿਉਂ ਇਹ ਸ਼ਾਂਤਮਈ ਲੜਾਂਗੇ, ਜਿੰਨਾ ਸ਼ਾਂਤਮਈ ਹੋਈ ਜੂ ਉਨੀ ਇਹ ਸੰਘਰਸ਼ ਸਰਕਾਰ ਦੇ ਹਲ ਦਾ ਹਲ ਦੀ ਗੱਡੀ ਬਣੀ ਹੱਡੀ ਬਣੀ ਜਾਊਗੀ। ਵੀ ਜਿੰਨਾ ਵੀ ਜ਼ੋਰ ਹੁੰਦਾ ਲੋਕਾਂ ਦਾ ਤਾਂ ਲੋਕਾਂ ਨੂੰ ਦਬ ਨਹੀਂ ਸਕਦਾ ਕੋਈ, ਲੋਕ ਬਹੁਤ ਕੁਝ ਕਰ ਸਕਦੇ ਨੇ। ਤਾਂ ਸੰਘਰਸ਼ਾਂ ਚੋਂ ਕੋਈ ਅੱਜ ਨਹੀਂ ਨਿਕਲਿਆ, ਸੰਘਰਸ਼ ਬਹੁਤ ਪੁਰਾਣੇ ਚੱਲਦੇ ਨੇ, ਪਰ ਚੱਲਦੇ ਉਹ ਨੇ ਜਿਹੜੇ ਸ਼ਾਂਤਮਈ ਚੱਲਦੇ ਨੇ।
ਇਸ ਸੰਘਰਸ਼ ਨੂੰ ਕਵਰੇਜ ਕਰਨ ਤੇ ਬਹੁਤ ਬਹੁਤ ਧੰਨਵਾਦ ਔਰ ਇਹਨਾਂ ਨੌਜਵਾਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਜਿਨ੍ਹਾਂ ਨੇ ਪਹਿਲ ਕਦਮੀ ਕਰਕੇ ਇਸ ਲੜਾਈ ਨੂੰ ਲੋਕਾਂ ਦੀ ਲੜਾਈ ਬਣਾਇਆ ਹੈ। ਕਿਉਂਕਿ ਤੁਸੀਂ ਵੀ ਉਸ ਵਿੱਚ ਸ਼ਾਮਲ ਸੀ, ਅਸੀਂ ਵੀ ਸ਼ਾਮਲ ਸੀ ਕਿ ਪਿਛਲੇ ਕੋਈ ਲਗਭਗ ਦੋ ਤਿੰਨ ਤਿੰਨ ਮਹੀਨਿਆਂ ਤੋਂ ਗੱਲਬਾਤ ਚੱਲ ਰਹੀ ਸੀ ਕਿ ਸਰਦੂਲਗੜ੍ਹ ਜਿੰਨੇ ਅਵਾਰਾ ਪਸ਼ੂ ਆ ਉਹਨਾਂ ਨੂੰ ਸਾਂਭਣ ਸੰਭਾਉਣ ਦੀ ਗੱਲ ਨਗਰ ਪੰਚਾਇਤ ਨਾਲ ਵੀ ਚੱਲੀ ਸੀ ਔਰ ਗਊਸ਼ਾਲਾਵਾਂ ਦੀਆਂ ਵੱਖ-ਵੱਖ ਕਮੇਟੀਆਂ ਨਾਲ ਵੀ ਗੱਲ ਚੱਲੀ ਸੀ, ਐਸਡੀਐਮ ਸਾਹਿਬ ਨਾਲ ਵੀ ਆਪਾਂ ਉੱਥੇ ਇਕੱਠੇ ਹੁੰਦੇ ਰਹੇ ਹਾਂ। ਪਰ ਇਸ ਤੋਂ ਪਹਿਲਾਂ ਤੁਹਾਡੇ ਨਾਲ ਗੱਲ ਸਾਂਝੀ ਕਰ ਲਈਏ ਕਿ ਇਹ ਗੱਲ ਨੂੰ ਲਗਾਤਾਰ ਲਟਕਾਇਆ ਜਾ ਰਿਹਾ ਹੈ, ਕਿਸੇ ਪਾਸੇ ਨਹੀਂ ਲਾਇਆ ਜਾ ਰਿਹਾ, ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਦੇ ਬਰਾਬਰ ਗੱਲ ਕੀਤੀ ਜਾ ਰਹੀ ਹੈ। ਔਰ ਰੋਜ਼ਾਨਾ ਹੀ ਹਾਦਸੇ ਵਾਪਰ ਰਹੇ ਨੇ ਔਰ ਇਹਨਾਂ ਦਿਨਾਂ ਦੇ ਦੌਰਾਨ ਦੌਰਾਨ ਹੀ ਸਾਡੇ ਸਰਦੂਲਗੜ੍ਹ ਨੌਜਵਾਨ ਉਹ ਭੇਟ ਚੜਿਆ। ਹੋਰ ਕਿੰਨੇ ਲੋਕ ਹੈ ਜਿਹੜੇ ਰੋਜ਼ਾਨਾ ਹੀ ਬਾਜ਼ਾਰ ਦੇ ਵਿੱਚ ਢੱਠੇ ਭਿੜਦੇ ਆ, ਨੁਕਸਾਨ ਕਰਦੇ ਆ, ਜਾਨੀ ਨੁਕਸਾਨ ਕਰਦੇ ਆ, ਮਾਲੀ ਨੁਕਸਾਨ ਕਰਦੇ ਆ ਔਰ ਕਿਸੇ ਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੰਦੇ ਗਲੀਆਂ ਦੇ ਵਿੱਚ ਜਾਂਦੇ ਆ ਜਦੋਂ। ਦੂਜਾ ਇਹ ਵਾਤਾਵਰਨ ਨੂੰ ਪ੍ਰਦੂਸ਼ਿਤ ਕਰਦੇ ਆ ਔਰ ਲੋਕਾਂ ਦਾ ਕਸੂਰ ਕੀ ਆ ਵੀ ਲੋਕਾਂ ਦੇ ਪੁੱਤ ਮਰ ਰਹੇ ਆ ਔਰ ਲੋਕਾਂ ਦੇ ਉੱਤੇ ਗਊ ਸੈਸ ਲਾਇਆ ਜਾਂਦਾ ਹੈ, ਹਰ ਚੀਜ਼ ਦੇ ਉੱਤੇ ਗਊ ਸੈਸ ਹੈ। ਵਹੀਕਲ ਖਰੀਦਦੇ ਆ ਉਹਦੇ ਉੱਤੇ ਗਊ ਸੈਸ ਹੈ, ਕੋਈ ਰਜਿਸਟਰੀ ਕਰਾਉਣੀ ਆ ਗਊ ਸੈਸ ਹੈ। ਔਰ ਜੇ ਮਤਲਬ ਜਿਹੜੀ ਸ਼ਰਾਬ ਕੋਈ ਬੰਦਾ ਬੋਤਲ ਪੀਂਦਾ ਹੈ, ਕਿਉਂਕਿ ਪੰਜਾਬੀ ਸ਼ਰਾਬ ਦੇ ਸ਼ੌਕੀਨ ਹੈ, ਸਭ ਤੋਂ ਵੱਧ ਸ਼ਰਾਬ ਪੰਜਾਬ 'ਚ ਪੀਤੀ ਜਾਂਦੀ ਹੈ ਤੇ ਹਰ ਬੋਤਲ ਦੇ ਉੱਤੇ ਦਸ ਰੁਪਏ ਸੈਸ ਹੈ, ਸੀਮੈਂਟ ਦੇ ਗੱਟੇ ਦੇ ਉੱਤੇ ਸੈਸ ਹੈ। ਉਹ ਅਰਬਾਂ ਖਰਬਾਂ ਰੁਪਈਆਂ ਦਾ ਜਿਹੜਾ ਇਹ ਇੱਕ ਕਾਰੋਬਾਰ ਬਣਾਇਆ ਹੋਇਆ ਹੈਗਾ, ਉਹ ਜਿਹੜਾ ਕਿ ਲੋਕ ਭਲੇ ਵਾਸਤੇ ਨਹੀਂ ਲਾਇਆ ਜਾ ਰਿਹਾ, ਸਗੋਂ ਇਸ ਦੇ ਚੋਰ ਮੋਰੀ ਰਾਹੀਂ ਆਪਣੀਆਂ ਜੇਬਾਂ ਭਰੀਆਂ ਜਾ ਰਹੀਆਂ ਨੇ। ਆ ਜਿਹੜੇ ਲੋਕ ਹੈ ਜਿਨ੍ਹਾਂ ਦੇ ਚਲੇ ਜਾਂਦੇ ਆ ਜੀ, ਉਹਨਾਂ ਨੂੰ ਪਤਾ ਹੁੰਦਾ ਕਿ ਸਾਡੀ ਐਡੇ ਵੱਡੀ ਸੈਲੀਬ੍ਰਿਟੀ ਜਿਹੜਾ ਮੁੰਡਾ ਜਵੰਦਾ, ਔਰ ਅੱਜ ਉਹਦੀ ਸ਼ਖਸੀਅਤ ਦੇਖ ਕੇ ਕਿਹੜੀ ਅੱਖ ਨਹੀਂ ਜਿਹੜੀ ਉਹ ਪੰਜਾਬ ਦੀ ਰੋਈ ਨਹੀਂ ਹੈ। ਔਰ ਹਰ ਇੱਕ ਨੇ ਮਤਲਬ ਸੋਗ ਮਨਾਇਆ, ਪੂਰਾ ਪੰਜਾਬ ਉਹਦੇ ਸਦਮੇ ਚੋਂ ਨਹੀਂ ਨਿਕਲ ਚੁੱਕਿਆ, ਨਿਕਲ ਸਕਿਆ ਹਜੇ ਤੱਕ। ਔਰ ਸਾਡੇ ਪਟਵਾਰੀ ਸਾਹਿਬ ਦਾ ਬੇਟਾ, ਸਾਡਾ ਉਹ ਮੁੰਡਾ ਕਾਕਾ ਸੀਗਾ, ਉਹਦਾ ਬੇਟਾ ਪਿਛਲੇ ਦਿਨ ਮਰਿਆ। ਮਤਲਬ ਨੌਜਵਾਨ ਲੋਕਾਂ ਦੀ ਮੌਤਾਂ ਹੋ ਰਹੀਆਂ ਔਰ ਉਹ ਇਕੱਲੇ ਇਕੱਲੇ ਬੱਚੇ ਐ। ਉਹ ਫਿਰ ਸਰਕਾਰਾਂ ਦੇ ਨਾਂ ਦੇ ਉੱਤੇ ਜਾਂ ਕੋਈ ਜਿਹੜੇ ਬੰਦੇ ਜ਼ਿੰਮੇਵਾਰ ਆ ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ।